ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। jalandhar ਤੋਂ ਮੈਂਬਰ ਪਾਰਲੀਮੈਂਟ ਨੇ charanjit singh channi, ਤੇ ਹੁਣ charanjit singh channi ਦੇ ਖਿਲਾਫ bjp ਨੇ ਮੋਰਚਾ ਖੋਲ ਦਿੱਤਾ ਹੈ। bjp ਦੇ ਆਗੂਆਂ ਵੱਲੋਂ charanjit singh channi ਦੇ ਖਿਲਾਫ poster ਲਗਾਏ ਗਏ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ charanjit singh channi ਗੁੰਮਸ਼ੁਦਾ ਹੋ ਗਏ ਨੇ। ਇਹਨਾਂ ਪੋਸਟਰਾਂ ਦੇ ਲੱਗਣ ਤੋਂ ਬਾਅਦ ਕਾਫੀ ਵਿਵਾਦ ਹੁੰਦਾ ਵੀ ਨਜ਼ਰ ਆ ਰਿਹਾ ਹੈ। ਆਪਸ ਦੇ ਵਿੱਚ ਭਾਜਪਾ ਤੇ congress ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ congress ਨੇ ਭਾਜਪਾ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ।
ਚੰਨੀ ਜੀ ਦੀ ਥੋੜ੍ਹੇ ਦਿਨ ਪਹਿਲਾਂ ਵੀ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਹੋਈ ਸੀਗੀ ਔਰ ਉਹਨਾਂ ਨੇ ਵੱਖ-ਵੱਖ ਮੁੱਦੇ ਜੋ ਵੀ ਉਹਨਾਂ ਦੀ ਪਾਰਲੀਮੈਂਟਰੀ ਕੰਸਟੀਚੁਐਂਸੀ ਦੇ ਵਿੱਚ ਆਉਂਦੇ ਸੀਗੇ, ਉਹਨਾਂ ਨੇ ਉਠਾਏ ਸੀਗੇ। ਪਿੱਛੇ ਸੈਸ਼ਨ ਚੱਲਿਆ ਪਾਰਲੀਮੈਂਟ ਦਾ, ਉਹਦੇ ਵਿੱਚ ਵੀ ਅਸੀਂ ਉਹਨਾਂ ਨੂੰ ਦੇਖਿਆ ਕਿ ਬੇਖੂਬੀ ਦੇ ਨਾਲ ਉਹਨਾਂ ਨੇ ਉਹਦੇ ਵਿੱਚ ਵੀ ਹਿੱਸਾ ਲਿਆ। ਔਰ ਥੋੜ੍ਹੇ ਦਿਨ ਪਹਿਲਾਂ ਰਾਮਨੌਮੀ ਦੇ ਫੰਕਸ਼ਨ ਸੀ, ਉੱਥੇ ਵੀ ਆਏ ਆ। ਜਿੱਥੇ ਜਿੱਥੇ ਜਾਣਾ ਪੈਂਦਾ, ਆਉਣਾ ਵੀ ਪੈਂਦਾ। ਉਹ ਹਿੰਦੁਸਤਾਨ ਦੇ ਲੀਡਰ ਨੇ, ਉਹਨਾਂ ਨੂੰ ਹਰ ਜਗ੍ਹਾ 'ਤੇ ਪਹੁੰਚਣਾ ਪੈਂਦਾ, ਲੇਕਿਨ ਸਭ ਤੋਂ ਪਹਿਲਾਂ ਆਪਣੀ ਕੰਸਟੀਚੁਐਂਸੀ ਦਾ ਖਿਆਲ ਕਰਦੇ ਆ। ਜਿੱਥੇ ਜਿੱਥੇ ਲੋੜ ਪੈਂਦੀ ਹੈ, ਉੱਥੇ ਪਹੁੰਚਦੇ ਵੀ। ਉਹ ਜਿਹੜੇ poster ਲਗਾਉਣਾ ਗਲਤ ਗੱਲ ਹੈ। ਜੇ poster ਉਹਨਾਂ ਨੇ ਲਗਾਏ ਆ ਤੇ ਪਤਾ ਲੱਗਣਾ ਚਾਹੀਦਾ ਵੀ ਕਿਹੜੀ ਪ੍ਰਿੰਟਿੰਗ ਪ੍ਰੈਸ ਤੋਂ ਉਹਨਾਂ ਨੇ ਛਪਵਾਏ। ਔਰ poster ਮੈਂ ਵੀ ਕਿਸੇ ਦੇ ਐਵੇਂ ਲਗਵਾ ਦਿਆਂ, ਪਹਿਲਾਂ ਵੈਰੀਫਾਈ ਤਾਂ ਕਰਨ। ਉਹਨਾਂ ਦਾ ਆਫਿਸ ਹੈ, ਤਹਿਸੀਲ ਕੰਪਲੈਕਸ ਦੇ ਅੰਦਰ ਚੰਨੀ ਜੀ ਦਾ ਆਫਿਸ ਹੈ ਔਰ ਸਰਦਾਰ ਖੁਸ਼ਵੰਤ ਸਿੰਘ ਜੀ ਉਹਨਾਂ ਦੇ ਪੀਏ ਹੈ, ਉਹਨਾਂ ਦਾ ਨੰਬਰ ਸਾਰਿਆਂ ਦੇ ਕੋਲ ਹੈਗਾ। ਔਰ ਜਦੋਂ ਕਿਧਰੇ ਵੀ ਲੋੜ ਪੈਂਦੀ ਹੈ, ਚਾਹੇ ਕਿਸੇ ਨੂੰ ਲੈਟਰ ਦੀ ਲੋੜ ਪੈਂਦੀ ਹੈ, ਕਿਸੇ ਨੇ ਕਿਸੇ ਨੂੰ ਟੈਲੀਫੋਨ ਕਰਾਉਣਾ, ਉਹਨਾਂ ਦੇ ਪੀਏ ਹਰ ਵੇਲੇ ਉੱਥੇ ਹਾਜ਼ਰ ਹੁੰਦੇ ਆ। ਈਵਨ ਕਿ ਅਸੀਂ ਵੀ ਕਈ ਵਾਰੀ ਜਾ ਕੇ ਉਹਨਾਂ ਦੇ ਆਫਿਸ ਦੇ ਵਿੱਚ ਬਹਿੰਦੇ ਹਾਂ, ਜਾ ਕੇ ਚਾਹ ਚੂਹ ਪੀਂਦੇ ਹਾਂ। ਲੋਕ ਆਉਂਦੇ ਆ, ਉਹਨਾਂ ਕੋਲੋਂ ਆ ਕੇ ਕੰਮ ਕਰਾਉਂਦੇ ਆ। ਔਰ ਇਹ ਜਿਹੜਾ ਕੋਈ ਇਹਨਾਂ ਨੇ ਸ਼ਰਾਰਤ ਕੀਤੀ ਹੈ, ਇਹ ਮੈਂ ਤਾਂ ਕਹਿੰਦਾ ਮੰਦਭਾਗੀ ਘਟਨਾ ਹੈ। ਇਹਨਾਂ ਨੂੰ ਇੱਦਾਂ ਨਹੀਂ ਚਾਹੀਦਾ। ਇੱਕ ਬੜਾ ਵੱਡਾ ਲੀਡਰ ਹੈ ਜਿਹੜਾ ਮੈਂਬਰ ਪਾਰਲੀਮੈਂਟ jalandhar ਦੇ ਹੋਣ, ਐਕਸ ਮੁੱਖ ਮੰਤਰੀ ਰਹਿ ਚੁੱਕੇ ਹੋਣ ਪੰਜਾਬ ਦੇ, ਔਰ ਕਹਿਣ ਕਿ ਉਹ ਗੁੰਮਸ਼ੁਦਾ ਨੇ। ਹਰ ਵੇਲੇ ਹੀ ਅਸੀਂ ਜਦੋਂ ਵੀ ਦੇਖਿਆ, ਸੋਸ਼ਲ ਮੀਡੀਆ 'ਤੇ ਵੀ ਦੇਖਿਆ, ਨਿਊਜ਼ ਪੇਪਰਾਂ 'ਤੇ ਵੀ ਵੇਖਿਆ, ਜਿੱਥੇ ਕਿਧਰੇ ਪਾਰਲੀਮੈਂਟ ਦਾ ਸੈਸ਼ਨ ਹੈ, ਜੇ ਕਿਧਰੇ ਪੰਜਾਬ ਦੀ ਕਿਧਰੇ ਲੋੜ ਪੈਂਦੀ ਹੈ, ਉੱਥੇ ਹਰ ਵੇਲੇ ਖੜ੍ਹੇ ਹੁੰਦੇ।
ਜੀ, ਇੱਦਾਂ ਦਾ ਜਿਹੜੇ poster ਲਵਾਏ ਆ, ਇਹ ਕੋਈ ਸ਼ਰਾਰਤੀ ਅਨਸਰ ਹੀ ਆ, ਕਿਉਂਕਿ bjp ਦੇ ਜਿਹੜੇ ਲੀਡਰਸ ਆ, ਉਹਨਾਂ ਦਾ ਇਹ ਕਹਿਣਾ ਆ ਕਿ ਇਹ poster ਸਾਡੇ ਵੱਲੋਂ ਨਹੀਂ ਲਵਾਏ ਗਏ। ਜੇ ਲਵਾਏ ਗਏ ਆ ਤੇ ਉਹਦੇ ਥੱਲੇ ਲਿਖਿਆ ਹੋਊਗਾ ਕਿ ਕਿੰਨੇ ਲਵਾਏ ਆ। ਇਹ ਕੋਈ ਸ਼ਰਾਰਤੀ ਅਨਸਰ ਆ। ਚੰਨੀ ਸਾਹਿਬ ਸਾਡੇ ਸਾਬਕਾ CM ਰਹੇ ਆ ਪੰਜਾਬ ਦੇ, ਸਾਡੇ MP ਆ, ਸਾਨੂੰ ਬਹੁਤ ਮਾਣ ਆ ਉਹਨਾਂ 'ਤੇ, ਅਤੇ ਇੱਦਾਂ ਦੀ ਕੋਈ ਗੱਲ ਨਹੀਂ। ਸਾਰੇ ਕੰਮ ਉਹਨਾਂ ਦੇ ਵਧੀਆ ਹੋ ਰਹੇ ਆ, ਵਧੀਆ ਮਤਲਬ ਗੱਜ ਵੱਜ ਕੇ ਹੋ ਰਹੇ ਆ। ਅਤੇ ਉਹ ਜਿੰਨਾ ਵੀ ਟਾਈਮ jalandhar ਨੂੰ, ਮੇਰੇ ਹਿਸਾਬ ਨਾਲ ਪੰਜਾਬ 'ਚ ਸਭ ਤੋਂ ਜ਼ਿਆਦਾ ਟਾਈਮ ਉਹ jalandhar ਨੂੰ ਹੀ ਦਿੰਦੇ ਆ ਅਤੇ jalandhar ਦੇ ਲੋਕਾਂ ਨੂੰ ਦਿੰਦੇ ਆ। ਇਹ ਉਹ bjp ਵਾਲਿਆਂ ਨੇ ਤਾਂ ਚਲੋ ਆਪਣੀ ਰਾਜਨੀਤੀ ਕਰਨੀ ਆ, ਬਟ ਸਾਡੇ ਤਾਂ ਸਾਰੇ ਕੰਮ ਵਧੀਆ ਹੋ ਰਹੇ ਆ ਜੀ। ਕਾਂਗਰਸੀਆਂ ਦੇ ਸਾਰੇ ਕੰਮ ਵਧੀਆ ਹੋ ਰਹੇ ਆ। ਉਹ ਸਾਰੇ ਚਲੋ ਉਹ ਸਾਰੀ ਪਾਰਟੀ ਦੇ MP ਆ, ਸਾਰੇ ਲੋਕਾਂ ਦੇ MP ਆ, ਸਭ ਦੇ ਕੰਮ ਹੋ ਰਹੇ ਆ। ਇਹ ਬਸ ਇੱਕ ਗਿਣਵੇਂ ਚੁਣਵੇਂ 5 ਤੋਂ 10 ਬੰਦੇ ਆ ਜਿਨ੍ਹਾਂ ਦੇ ਕੰਮ ਨਹੀਂ ਹੋ ਰਹੇ।
ਬੇਸਿਕਲੀ ਉਹ ਆਪਣੀ ਪੋਲਿਟਿਕਸ ਨੂੰ ਚਮਕਾਉਣਾ ਚਾਹੁੰਦੇ ਆ ਤੇ ਜਿੰਨੇ ਵੀ ਇਹ ਗੁੰਮਸ਼ੁਦਗੀ ਦੇ poster ਲਾਏ ਆ, ਇਹ ਬਹੁਤ ਮਤਲਬ ਨਿੰਦਣਯੋਗ ਆ। ਇਹਦੇ ਅਸੀਂ ਮਤਲਬ ਇਹ ਬਹੁਤ ਗਲਤ ਗੱਲ ਆ ਕਿ ਆਪਾਂ ਕਿਸੇ ਦੇ ਇੱਦਾਂ ਹੀ ਮੂੰਹ ਚੱਕ ਕੇ ਕਿਸੇ ਦੇ poster ਲਾ ਦਈਏ, ਉਹਦੀ ਇਮੇਜ ਨੂੰ ਖਰਾਬ ਕਰੀਏ, ਇਹ ਗਲਤ ਗੱਲ ਆ।
ਦੂਜੇ ਪਾਸੇ ਇਸ ਪੂਰੇ ਮਾਮਲੇ ਨੂੰ ਲੈ ਕੇ ਭਾਜਪਾ ਦੇ ਆਗੂ manoranjan kalia ਤੇ ਹੋਰਨਾਂ ਨੇ ਵੀ ਆਪਣਾ ਪ੍ਰਤੀਕਰਮ ਕੁਝ ਇਸ ਤਰ੍ਹਾਂ ਦਿੱਤਾ ਹੈ।
देखिए, जहाँ तक मेरा संबंध है, क्योंकि जब अटैक हुआ था तो उनका मुझे फ़ोन आया था कि उनकी नेशनल वर्किंग कमेटी जो CWC है वो चल रही है, तो वो वहाँ बिज़ी हैं, तो उन्होंने मेरा कुशल क्षेम पूछा था। तो हाँ, पर्सनली नहीं आए क्योंकि वो मीटिंग में बिज़ी थे। बाकी मैंने कोई poster देखा नहीं उनका गुमशुदगी का। लेकिन ये है कि भाई सोशल फंक्शंस जो जितने भी हुए, रामनवमी है, वो उनकी प्रेजेंस नहीं हुई है, तो उस नाते से कह सकते किसी को गिला शिकवा होगा। मैंने poster तो नहीं देखा वैसे।
लेकिन charanjit singh channi कई समागम, धार्मिक समागमों में भी नजर आते हैं। कल अमृतसर में थे, आज चंडीगढ़ में थे, क्योंकि बाजवा को लेकर जो वहाँ पे आपसी जो कश्मकश चल रही है आम आदमी पार्टी के साथ, तो ऐसे में poster लगा देना, तो फिर उन्होंने कहना कि वो तो वीकेंड मनाने आते हैं।
नहीं, देखिए, ऐसा है कि भाई अगर पंजाब में कहीं है, मेंबर पार्लियामेंट है, ठीक है, उनको अपना चुनाव क्षेत्र देखना चाहिए। ये तो चलो जनता या जनमानस चाहते हैं, वोटर्स चाहते हैं, लेकिन यह है कि भी हम कहें कि भी बहुत अरसे से हो गया कि एबसेंट है, तो ऐसी भी बात नहीं समझता मैं इतना। बाकी जो है कभी poster लगे मैंने देखा नहीं।
लेकिन आप ही के भाजपा के कार्यकर्ता द्वारा ये poster लगाए गए हैं।
मुझे नहीं मालूम।
आपने देखा है?
नहीं, मैंने नहीं देखा, मुझे मालूम नहीं।
नहीं, जो भाजपा कार्यकर्ता है NPS Dhillon, क्या ये पार्टी के संज्ञान में था कि ये poster लगाने जा रहे हैं?
नहीं, पार्टी के संज्ञान में नहीं है, मुझे मालूम नहीं है। सो कि भी क्या NPS Dhillon ने लगाए हैं, कार्यकर्ता ज़रूर है, लेकिन ये poster किसने लगाए हैं, क्योंकि जब भी कोई poster छपता है तो उस पर प्रिंट लाइन होती है, ये अनिवार्य है। तो अगर वो नहीं लगाता तो जो प्रिंटिंग प्रेस है, that printing press is liable, owner is liable for that.
नहीं, सांसद जी के poster इसीलिए लगाए हैं क्योंकि हमारे jalandhar के लोगों ने उनको वोटर डाल के जिताया था कि मेंबर पार्लियामेंट बना के विधान और Lok Sabha में भेजा कि हमारे इशू जो उठाएं। वहाँ के यहाँ के जो लोग हैं, हमारे पंजाब के jalandhar के जो लोग हैं जिन्होंने वोटें डाली हैं, अब ढूंढ रहे हैं हमारे सांसद है कहाँ पर। Jalandhar में कहीं मिलते नहीं है, ना उनका कोई ऑफिस है, ना कोई उनका घर है कि जाएं कहाँ पर। लोगों के काम है, लोगों के इतने इश्यूज हैं, कौन उठाएगा उनके, कौन उनके काम कराएगा? मेंबर पार्लियामेंट का जो काम है वो कौन करेगा? हमारे इतना बड़ा इशू हुआ है jalandhar में, हमारे manoranjan kalia जी के घर में अटैक हुआ, ग्रेनेड अटैक हुआ, उनका फर्ज नहीं बनता था उनके पास आने का। इसीलिए मेरे को आज poster लगा के पूछना पड़ा, हमारे मेंबर पार्लियामेंट कहीं गुम तो नहीं हो गए, भी प्रशासन से बेनती है उनके ढूंढ के jalandhar में भेजिए। वो सैटरडे संडे का कोई थोड़ा पार्ट टाइम जॉब कर रहे हो आप मेंबर पार्लियामेंट हो jalandhar के, आपको तो फुल टाइम यहाँ पर रहना चाहिए। आप कभी कोई प्रोग्राम है वहाँ पर आ गए, या कोई ब्याह शादी हो गया उसमें आ गए, वो कोई काम नहीं है। लोगों के जो इश्यूज हैं, रोड्स में कोई काम होने वाला है, गांव को कोई आपने ग्रांट देनी है, कौन देगा? इसीलिए मैं poster लगा के पूछा है भी कहाँ गए हमारे चन्नी जी, क्योंकि उनको आदत है गुम हो जाने की, क्योंकि उनको आदत है, वो बोलते हैं मेरे को ये काम आता है, मैं ये भी कर लेता हूँ। मेरे को लगता है वो अब मिस्टर इंडिया बन गए हैं, अब गवाच गए हैं। लोगों को लग तो रहा है यहाँ पर है, पर हमको दिखाई नहीं दे रहे।
ਦੱਸਦੀ ਕਿ ਇਸ ਤੋਂ ਪਹਿਲਾਂ ਵੀ ਗੁਰਦਾਸਪੁਰ ਦੇ ਵਿੱਚ ਵੀ ਭਾਜਪਾ ਦੇ ਆਗੂ ਤੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਸਨੀ ਦਿਓਲ ਦੇ poster ਚਰਚਾ ਦੇ ਵਿੱਚ ਰਹਿੰਦੇ ਸੀ, ਪਰ ਹੁਣ jalandhar ਦੇ ਵਿੱਚ ਚਰਚਾ ਦੇ ਵਿੱਚ ਆਏ ਨੇ charanjit singh channi ਹੋਰਾਂ ਦੇ poster. ਕਿ charanjit singh channi ਗੁੰਮਸ਼ੁਦਾ ਹੋ ਗਏ ਨੇ? ਇਲਜ਼ਾਮ ਇਹ ਲੱਗ ਰਹੇ ਨੇ ਕਿ ਲੋਕ ਉਹਨਾਂ ਨੂੰ ਕਿਵੇਂ ਮਿਲਣ, ਲੋਕਾਂ ਦੇ ਵਿੱਚ ਉਹ ਕਿਵੇਂ ਜਾਣ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨਾਲ ਗੱਲਬਾਤ ਹੋਵੇ ਤੇ ਮਸਲੇ ਕਿਸ ਤਰ੍ਹਾਂ ਹੱਲ ਹੋਣੇ ਨੇ। ਪਰ ਕਹਿੰਦੇ charanjit singh channi ਹੋਰੀ jalandhar ਆ ਹੀ ਨਹੀਂ ਰਹੇ ਤੇ ਕੁੱਲ ਮਿਲਾ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਪੋਸਟਰਾਂ ਨੂੰ ਲੈ ਕੇ charanjit singh channi ਕੀ ਬਿਆਨ ਦਿੰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।